ਸਤਿ ਸ਼੍ਰੀ ਅਕਾਲ ਜੀ, welcome in my YouTube channel. So ਅੱਜ ਜਿਹੜੇ ਟੌਪਿਕ ਤੇ ਆਪਾਂ ਗੱਲ ਕਰਾਂਗੇ, ਉਹ ਮੈਂ ਸੋਚਿਆ ਕਿ ਥੋੜ੍ਹਾ ਕਹਾਣੀ ਦੇ ਰੂਪ ਵਿੱਚ ਕਨਵੇ ਕਰਾਂ, ਉਹਦੇ ਨਾਲ ਵਧੀਆ ਅੰਡਰਸਟੈਂਡ ਹੁੰਦੀ ਹੈ ਕੋਈ ਵੀ ਗੱਲ ਕਹਾਣੀ ਦੇ ਰੂਪ 'ਚ ਜਦੋਂ ਆਪਾਂ ਸੁਣੀਏ। ਸੋ ਅੱਜ ਕੁਝ ਟੌਪਿਕ ਐਦਾਂ ਕਿ ਇੱਕ ਵਾਰ ਕੀ ਹੁੰਦਾ, ਅਮੈਰੀਕਾ ਤੋਂ ਇੱਕ ਅੰਗਰੇਜ਼ ਆਇਆ ਹੁੰਦਾ ਇੰਡੀਆ ਵਿਜ਼ਿਟ ਕਰਨ ਲਈ, ਘੁੰਮਣ ਫਿਰਨ ਲਈ। ਸੋ ਉਹ ਜਦੋਂ ਘੁੰਮਣ ਫਿਰਨ ਲਈ ਜਾਂਦਾ, ਸੜਕ 'ਤੇ ਜਾ ਰਿਹਾ ਹੁੰਦਾ ਉਹ, ਤਾਂ ਉਹਨੂੰ ਵੇਖ ਕੇ ਕੁਝ ਕੁੱਤੇ ਭੌਂਕਣ ਲੱਗ ਜਾਂਦੇ ਆ ਅੰਗਰੇਜ਼ ਨੂੰ ਦੇਖ ਕੇ। ਤਾਂ ਅੰਗਰੇਜ਼ ਨੇ ਕੀ ਕੀਤਾ, ਆਪਣੀ ਪਾਕਟ 'ਚੋਂ ਕੁਝ ਬਿਸਕਿਟ ਕੱਢੇ ਤਾਂ ਕੁੱਤਿਆਂ ਦੇ ਅੱਗੇ ਸਿੱਟ ਤੇ ਉਹਨਾਂ ਨੂੰ ਚੁੱਪ ਕਰਾਉਣ ਲਈ। ਤਾਂ ਕੁੱਤੇ ਉਹ ਬਿਸਕਿਟ ਖਾ ਕੇ, ਜਿਹੜੇ ਕੁੱਤੇ ਉਹਨੂੰ ਭੌਂਕ ਰਹੇ ਸੀ, ਉਹ ਬਿਸਕਿਟ ਖਾ ਕੇ 2 ਮਿੰਟ ਬਾਅਦ ਪੂਛ ਹਿਲਾਉਂਦੇ ਹਿਲਾਉਂਦੇ ਉਹਦੇ ਮਗਰ ਤੁਰ ਪਏ। ਤਾਂ ਜਦੋਂ ਉਹ ਅੰਗਰੇਜ਼ ਅੱਗੇ ਜਾਂਦਾ, ਉਹ ਅੱਗੇ ਚਿੜੀਆ ਘਰ 'ਚ ਜਾਂਦਾ, ਤਾਂ ਉਹ ਉੱਥੇ ਉਹ ਤਰ੍ਹਾਂ ਤਰ੍ਹਾਂ ਦੇ ਜਾਨਵਰ ਦੇਖਦਾ। ਤੇ ਤਰ੍ਹਾਂ ਤਰ੍ਹਾਂ ਦੇ ਜਾਨਵਰ ਦੇਖਣ ਤੋਂ ਬਾਅਦ ਜਦੋਂ ਸ਼ੇਰ ਨੂੰ ਦੇਖਣ ਵਾਸਤੇ ਉਹਦੇ ਪਿੰਜਰੇ ਦੇ ਕੋਲੇ ਜਾਂਦਾ, ਤਾਂ ਸ਼ੇਰ ਅੰਗਰੇਜ਼ ਨੂੰ ਦੇਖ ਕੇ ਦਹਾੜਨ ਲੱਗ ਜਾਂਦਾ। ਤਾਂ ਅੰਗਰੇਜ਼ ਨੇ ਕੀ ਕੀਤਾ ਕਿ ਉਹੀ ਕੁੱਤਿਆਂ ਵਾਲਾ ਤਰੀਕਾ ਸ਼ੇਰ ਦੇ ਕੋਲੇ ਇਸਤੇਮਾਲ ਕੀਤਾ। ਉਹਨੇ ਕੀ ਕੀਤਾ, ਕੁਛ ਬਿਸਕਿਟ ਕੱਢੇ ਤੇ ਸ਼ੇਰ ਦੇ ਅੱਗੇ ਸਿੱਟ ਤੇ, ਉਹਨੂੰ ਚੁੱਪ ਕਰਾਉਣ ਲਈ ਵੀ ਇਹ ਵੀ ਚੁੱਪ ਹੋ ਜਾਊਗਾ। ਤੇ ਸ਼ੇਰ ਨੇ ਬਿਸਕਿਟ ਦੇਖਣਾ ਤਾਂ ਦੂਰ ਦੀ ਗੱਲ, ਉਹ ਹੋਰ ਜ਼ਿਆਦਾ ਝਪਟ ਕੇ ਅੰਗਰੇਜ਼ ਵੱਲ ਆਇਆ। ਤਾਂ ਅੰਗਰੇਜ਼ ਇਹ ਦੇਖ ਕੇ ਬਹੁਤ ਹੈਰਾਨ ਹੋਇਆ। ਉਹ ਕਹਿੰਦਾ ਕਿ ਇਹ ਕਿਹੋ ਜਿਹਾ ਦੇਸ਼ ਆ, ਇੱਥੇ ਆਪਣੀ ਆਜ਼ਾਦ ਸੋਚ ਰੱਖਣ ਵਾਲੇ, ਆਪਣੇ ਹੱਕ ਲਈ ਬੋਲਣ ਵਾਲੇ ਲੋਕ ਤਾਂ ਪਿੰਜਰੇ 'ਚ ਬੰਦ ਆ, ਤੇ ਜਿਹੜੇ ਦੂਜਿਆਂ ਦੇ ਟੁਕੜੇ 'ਤੇ ਪਲਦੇ ਆ, ਦੂਜਿਆਂ ਦੇ ਤਲਵੇ ਚੱਟਣ ਵਾਲੇ ਕੁੱਤੇ, ਉਹ ਆਜ਼ਾਦ ਸੜਕਾਂ 'ਤੇ ਘੁੰਮ ਰਹੇ ਆ। ਇਹ ਕਿਹੋ ਜਿਹਾ ਦੇਸ਼ ਹੋਇਆ? ਸੋ ਸਮਝਦਾਰ ਸਮਝ ਗਏ ਹੋਣਗੇ ਕਿ ਮੇਰਾ ਇਸ਼ਾਰਾ ਕਿਸ ਤਰਫ ਜਾ ਰਿਹਾ। ਸੋ ਮੈਨੂੰ ਨਹੀਂ ਲੱਗਦਾ ਇਦੂੰ ਜ਼ਿਆਦਾ ਸਮਝਾਉਣ ਦੀ ਲੋੜ ਹੈ। ਕੱਲ੍ਹ ਜਦੋਂ ਮੈਂ ਇਹ ਨਿਊਜ਼ ਦੇਖ ਰਹੀ ਸੀ ਤਾਂ ਮੈਂ ਦੇਖਿਆ ਕਿ ਅੰਮ੍ਰਿਤਪਾਲ ਜੀ ਨੂੰ ਸਹੁੰ ਚੁੱਕਣ ਵਾਸਤੇ ਲਿਆਂਦਾ ਗਿਆ। ਤਾਂ ਮੈਂ ਦੇਖਿਆ ਕਿ ਇੰਨੀ ਜ਼ਿਆਦਾ ਉਹ ਗੱਡੀ ਪੂਰੀ ਕਵਰ ਕੀਤੀ ਹੋਈ, ਕੋਈ ਮੀਡੀਆ, ਕੋਈ ਇੰਟਰੈਕਸ਼ਨ ਨਹੀਂ ਮੀਡੀਆ ਨਾਲ, ਕੋਈ ਇੱਕ ਫੋਟੋ ਨਹੀਂ, ਕੁਛ ਨਹੀਂ, ਹੈ ਨਾ? ਕਿ ਇੰਨਾ ਮੈਂ ਸੋਚਿਆ ਵੀ ਉਹਨਾਂ ਨੇ ਇੱਦਾਂ ਦਾ, ਮਤਲਬ ਕਿ ਉਹਨਾਂ ਦੀ ਹਿਸਟਰੀ ਕੋਈ ਕਤਲ ਦੀ ਹਿਸਟਰੀ ਆ ਜਾਂ ਕੋਈ ਠੱਗੀ, ਚੋਰੀ ਜਾਂ ਫਿਰ ਰੇਪ ਦੀ ਹਿਸਟਰੀ ਆ, ਕੀ ਉਹਨਾਂ ਨੇ ਇੱਦਾਂ ਦਾ ਕੁਛ ਕੀਤਾ? ਕਿ ਉਹਨਾਂ ਨੂੰ ਦੇਖ ਕੇ ਤਾਂ ਇੱਦਾਂ ਹੁੰਦਾ ਸੀ ਜਿਵੇਂ ਬਹੁਤ ਵੱਡਾ ਕੋਈ ਅੱਤਵਾਦੀ ਲੈ ਕੇ ਆ ਰਹੇ ਹੋਣ, ਇੱਦਾਂ ਟਰੀਟ ਕੀਤਾ ਗਿਆ। ਪਰ ਤੇ ਉਹੀ ਇੱਕ ਦੂਸਰੇ ਪਾਸੇ ਆਪਾਂ ਦੇਖੀਏ ਕਿ ਜਿਵੇਂ ਰਾਮ ਰਹੀਮ, ਉਹਨਾਂ ਨੂੰ ਖੁੱਲ੍ਹੇ ਘੁੰਮਦੇ ਆ ਜਦੋਂ ਉਹ ਆਉਂਦੇ ਆ ਛੁੱਟੀ 'ਤੇ, ਆਪਣੀ ਸਤਸੰਗ ਕਰਦੇ ਆ, ਤੇ ਉਹਨਾਂ ਵਾਸਤੇ ਇੱਦਾਂ ਦਾ ਕੁਛ ਨਹੀਂ, ਜਿਨ੍ਹਾਂ ਦੀਆਂ ਇੰਨੀਆਂ ਹਿਸਟਰੀਆਂ। ਈਵਨ ਕਿ ਆਹ ਲਾਰੈਂਸ ਬਿਸ਼ਨੋਈ, ਉਹ ਜੇਲ੍ਹ ਦੇ ਵਿੱਚੋਂ ਇੰਟਰਵਿਊ ਕਰ ਰਹੇ ਆ। ਉਹ ਜੇਲ੍ਹ ਚੋਂ ਹੀ ਇੰਟਰਵਿਊ ਕਰ ਸਕਦੇ ਆ, ਜਿਨ੍ਹਾਂ ਦੇ ਉੱਪਰ ਕਤਲ ਦੇ ਕਿੰਨੇ ਕੇਸ ਆ, ਠੱਗੀ ਦੇ, ਡਕੈਤੀ ਦੇ, ਕੀ ਕੁਛ ਕਿੰਨੇ ਕੇਸ ਹੋਣਗੇ, ਹਜ਼ਾਰਾਂ ਦੀ ਗਿਣਤੀ 'ਚ ਹੋਣਗੇ, ਉਹ ਜੇਲ੍ਹ 'ਚੋਂ ਇੰਟਰਵਿਊ ਕਰ ਰਹੇ ਆ, ਕੋਈ ਉਹਨਾਂ ਦੇ ਕੋਈ ਪੁੱਛ ਗਿੱਛ ਨਹੀਂ। ਤੇ ਜਿਹੜੇ ਆਮ ਜਿਹੜੇ ਲੋਕਾਂ ਦਾ ਨਸ਼ਾ ਛੁਡਾ ਰਹੇ ਆ, ਧਰਮ ਨਾਲ ਜੋੜ ਰਹੇ ਆ, ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਦੇ ਕੇ ਲੱਖਾਂ ਦੀ ਗਿਣਤੀ 'ਚ ਜਿਤਾਇਆ ਹੋਵੇ, ਉਸ ਬੰਦੇ ਨੂੰ ਤੁਸੀਂ ਇੱਦਾਂ ਟਰੀਟ ਕਰ ਰਹੇ ਹੋ ਜਿਵੇਂ ਬਹੁਤ ਵੱਡਾ ਕੋਈ ਅੱਤਵਾਦੀ ਲੈ ਕੇ ਤੁਸੀਂ ਆ ਰਹੇ ਹੋ।
ਇਹ ਕਿੱਦਾਂ ਦਾ ਸੰਵਿਧਾਨ ਆ? ਕੋਈ ਸਮਝ ਨਹੀਂ ਲੱਗੀ ਕਿ ਇੰਨਾ ਜ਼ਿਆਦਾ ਭੇਦਭਾਵ ਸਿੱਖਾਂ ਦੇ ਨਾਲ। ਬਾਕੀ ਜਿਹਨਾਂ ਦੀ ਸਜ਼ਾ ਪੂਰੀਆਂ ਹੋ ਚੁੱਕੀਆਂ, ਬੰਦੀ ਸਿੰਘ, ਉਹ ਜੇਲ੍ਹ 'ਚ, ਤੇ ਇਹਨਾਂ ਦੀ NSA ਵਧਾ ਕੇ, ਸਾਲ ਦੀ ਕਰਕੇ ਵਧਾ ਕੇ ਇਹਨਾਂ ਨੂੰ ਵੀ ਜੇਲ੍ਹ 'ਚ, ਤੇ ਬਾਕੀ ਜਿਹੜੇ ਕੁੱਤੇ ਤਲਵੇ ਲੋਕਾਂ ਦੇ ਚੱਟਣ ਵਾਲੇ, ਦੂਜਿਆਂ ਦੇ ਟੁਕੜੇ ਤੇ ਪਲਣ ਵਾਲੇ, ਉਹ ਆਜ਼ਾਦ ਘੁੰਮ ਰਹੇ ਆ। ਤੇ ਜਿਹੜੇ ਲੋਕ ਧਰਮ ਨਾਲ ਜੋੜਦੇ ਆ, ਸਿੱਖੀ ਨਾਲ ਜੋੜਦੇ ਆ, ਹੱਕ ਸੱਚ ਦੀ ਗੱਲ ਕਰਦੇ ਆ, ਉਹ ਸਾਰੇ ਜੇਲ੍ਹਾਂ ਵਿੱਚ। ਸੋ ਰੱਬ ਦੇਖ ਰਿਹਾ, ਜਲਦੀ ਹੀ ਹੋਪ ਆ ਕਿ ਨਿਆਂ ਹੋਵੇ। ਸੋ ਅੱਜ ਲਈ ਇੰਨਾ ਹੀ। So thank you so much. ਸਤਿ ਸ਼੍ਰੀ ਅਕਾਲ ਜੀ।